ਸਤਿ ਸ੍ਰੀ ਅਕਾਲ ਦੋਸਤੋ। ਅਕਸਰ ਕਿਹਾ ਜਾਂਦਾ ਹੈ ਕਿ ਮਾਂ ਦੇ ਜਾਣ ਤੋਂ ਬਾਅਦ ਪੇਕੇ ਖਤਮ ਹੋ ਜਾਂਦੇ ਨੇ, ਪਰ ਸੱਸ ਦੇ ਜਾਣ ਤੋਂ ਬਾਅਦ ਸਹੁਰੇ ਵੀ ਖਤਮ ਹੋ ਜਾਂਦੇ ਹੈ, ਕਦੇ ਨਹੀਂ ਸੁਣਿਆ ਹੋਵੇਗਾ, ਬਸ ਯਾਦਾਂ ਰਹਿ ਜਾਂਦੀਆਂ ਉਹਨਾਂ ਦੀਆਂ। ਅੱਜ ਆਪਾਂ ਇਸੇ ਬਾਰੇ ਗੱਲਬਾਤ ਕਰਾਂਗੇ। ਜੋ ਵਾਰ ਦਿੰਦੀ ਸੀ ਮੇਰੇ ਤੋਂ ਸਭ ਕੁਝ, ਉਸ ਦੀ ਖੁਸ਼ ਰਹੋ ਵਾਲੀ ਅਸੀਸ, ਕਹਿਣਾ ਆਪਣੇ ਜੋੜੇ ਨਾਲ ਖੁਸ਼ ਰਹੋ, ਆਪਣੇ ਗੰਢ ਜੋੜੇ ਨਾਲ ਖੁਸ਼ ਰਹੋ, ਜਦੋਂ ਵੀ ਚਰਨ ਸਪਰਸ਼ ਕਰਨੇ। ਉਸ ਦੀ ਹਰ ਚੇਤਾਵਨੀ ਜੋ ਹਰ ਤਿਉਹਾਰ ਤੋਂ ਪਹਿਲਾਂ ਮਿਲ ਜਾਂਦੀ ਸੀ, ਕੱਲ੍ਹ ਨੂੰ ਤਿਉਹਾਰ ਹੈ, ਆਪ ਵੀ ਵਧੀਆ ਜਿਹਾ ਸੰਵਰ ਲਈ, ਘਰ ਵੀ ਸਵਾਰ ਲੈ, ਮਹਿੰਦੀ ਮੁੰਦੀ ਲਵਾ ਲੈ ਪਹਿਲਾਂ ਹੀ। ਅਤੇ ਉਸ ਦੀ ਦੂਰ ਦ੍ਰਿਸ਼ਟੀ ਜੋ ਮੇਰੀਆਂ ਅਧੂਰੀਆਂ ਖੁਆਇਸ਼ਾਂ ਨੂੰ ਹੌਸਲਾ ਦਿੰਦੀਆਂ, ਕਹਿ ਦਿੰਦੀ ਕੋਈ ਗੱਲ ਨਹੀਂ, ਗਮ ਖਾਣ ਨਾਲ ਨਾ ਦੇਰ ਸਵੇਰ ਸਭ ਕੁਝ ਮਿਲਦਾ। ਉਸ ਵੱਲੋਂ ਦਿੱਤੇ ਉਲਾਮੇ, ਜਦੋਂ ਬੱਚਿਆਂ ਨਾਲ ਸਖਤੀ ਕਰਨੀ ਤਾਂ ਕਹਿਣਾ ਅਸੀਂ ਤਾਂ ਕਦੇ ਨਹੀਂ ਆਪਣੇ ਬੱਚਿਆਂ ਨੂੰ ਮਾਰਿਆ ਸੀ। ਅਤੇ ਉਸ ਵੱਲੋਂ ਉਸ ਦੇ ਕੀਤੇ ਕਬੂਲਨਾਮੇ ਜੋ ਅਕਸਰ ਮੇਰੀ ਪਿੱਠ ਪਿੱਛੇ ਕਰਦੀ ਸੀ, ਕਹਿਣਾ ਨਾ ਦਿਨ ਦੇਖਦੀ ਹੈ ਨਾ ਰਾਤ, ਬਸ ਸਾਰਾ ਦਿਨ ਕੰਮ 'ਚ ਲੱਗੀ ਰਹਿੰਦੀ। ਇਹ ਜੋ ਨਿੱਕੀਆਂ ਨਿੱਕੀਆਂ ਗੱਲਾਂ ਅਸੀਂ ਜੋ ਕਿ ਸਾਡੇ ਸਾਸੂ ਮਾਂ ਵੱਲੋਂ ਸਾਨੂੰ ਸਿਖਾਈਆਂ ਜਾਂਦੀਆਂ ਸੀ, ਦੱਸੀਆਂ ਜਾਂਦੀਆਂ ਸੀ, ਤਾਂ ਉਹ ਜਦੋਂ ਇਸ ਦੁਨੀਆ ਤੋਂ ਚਲੇ ਜਾਂਦੇ ਨਾ, ਤਾਂ ਇਹ ਗੱਲਾਂ ਸਾਨੂੰ ਕਹਿਣ ਵਾਲਾ ਸਹੁਰੇ ਘਰ 'ਚ ਕੋਈ ਨਹੀਂ ਮਿਲਦਾ। ਨਾ ਤਾਂ ਹੁਣ ਕੋਈ ਤਿਉਹਾਰਾਂ 'ਤੇ ਇਹ ਕਹਿੰਦਾ ਕਿ ਮਹਿੰਦੀ ਲਵਾ ਲੈ, ਘਰ ਸਵਾਰ ਲਈ, ਅਤੇ ਕਈ ਵਾਰ ਤਾਂ ਨਾ ਮਹਿੰਦੀ ਲਵਾਉਣੀ ਭੁੱਲ ਵੀ ਜਾਂਦੇ ਹਾਂ। ਅਤੇ ਨਾ ਕੋਈ ਬੱਚਿਆਂ ਦੇ ਲਈ ਕਹਿੰਦਾ, ਨਾ ਕੋਈ ਹੌਸਲਾ ਨਹੀਂ ਦਿੰਦਾ। ਜਦੋਂ ਇਹ ਸਭ ਕੁਝ ਵੇਖਦੀ ਹਾਂ ਨਾ ਹੁਣ, ਤਾਂ ਇੰਝ ਲੱਗਦਾ ਕਿ ਜਿਵੇਂ ਕਹਿੰਦੇ ਆ ਨਾ ਮਾਂ ਬਿਨਾਂ ਪੇਕੇ ਖਤਮ ਹੋ ਜਾਂਦੇ, ਤਾਂ ਇਸੇ ਤਰ੍ਹਾਂ ਸੱਸ ਬਿਨਾਂ ਸਹੁਰੇ ਵੀ ਖਤਮ ਹੋ ਜਾਂਦੇ। ਕਦੇ ਸੋਚ ਕੇ ਵੇਖਿਓ ਇਹ ਗੱਲ ਕਿੰਨੀ ਕੁ ਸਹੀ ਹੈ। ਧੰਨਵਾਦ ਦੋਸਤੋ।